ਕਿਹੜੇ ਇਹਨਾਂ ਨੇ ਕੋਹਲੂ ਕਿੱਥੋਂ ਲਿਆਂਦੇ ਆ? ਬਾਈ ਕਹਿੰਦਾ ਕੋਹਲੂ ਆਪਣੇ ਆਮ ਹੀ ਪਿੰਡਾਂ 'ਚ ਤਾਂ ਵੀਰੇ ਆਹ ਤਾਂ ਹਰੇਕ ਭਰਾ ਨੇ ਦੇਖਿਆ ਹੀ ਆ। ਇੱਕ ਬਾਈ ਕਹਿੰਦਾ ਚਾਈਨਾ ਤੋਂ ਸਪੈਸ਼ਲ ਆਪਣੇ ਕੋਲੇ ਕੋਹਲੂ ਆਇਆ, ਕੱਚੀ ਘਾਣੀ ਦਾ ਤੇਲ ਉਹਦੇ ਨਾਲ ਕਿਵੇਂ ਕੱਢਦੇ ਆ ਹਨਾ। ਪਸ਼ੂਆਂ ਵਾਸਤੇ ਵੀਰੇ ਪਿਓਰ ਇੱਕ ਤਾਂ ਜੇ ਤੁਹਾਨੂੰ ਖਲ ਚਾਹੀਦੀ ਆ ਸਰੋਂ ਦੀ, ਜਾਂ ਪਸ਼ੂਆਂ ਨੂੰ ਪਾਉਣ ਨੂੰ ਦੇਸੀ ਵਧੀਆ ਸਿਰੇ ਦਾ ਤੇਲ ਚਾਹੀਦਾ, ਤੇ ਬਾਕੀ ਜੇ ਤੁਸੀਂ ਆਪ ਦੀ ਘਰ ਦੀ ਸਰੋਂ ਦੀ ਘਾਣੀ ਕਢਾਉਣੀ ਚਾਹੁੰਦੇ ਹੋ, ਬਰਕਤ ਕੋਹਲੂ ਭਰਾ ਹੋਰਿਆਂ ਨੇ ਮੌੜ ਮੰਡੀ। ਆਹ ਦੇਖੋ ਬਾਈ, ਬਿਲਕੁਲ ਰੋਡ ਦੇ ਉੱਪਰ ਆ ਮੌੜ ਮੰਡੀ, ਨਵੀਂ ਦਾਣਾ ਮੰਡੀ ਦੇ ਸਾਹਮਣੇ ਆ। ਬਾਈ ਜਤਿੰਦਰ ਨਾਲ ਗੱਲਬਾਤ ਕਰਦੇ ਆ। ਘਰ ਵਾਸਤੇ ਦੇਸੀ ਘਿਓ ਵਰਗਾ ਤੇਲ ਚਾਹੀਦਾ ਤੁਹਾਨੂੰ ਵੀਰੇ, ਜਾਂ ਤੁਸੀਂ ਆਪਦੀ ਸਰੋਂ ਦੀ ਘਾਣੀ ਕਢਾਉਣੀ ਚਾਹੁੰਦੇ ਹੋ, ਤਾਂ ਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ ਕੀ ਇਹਨਾਂ ਦੇ ਕੋਹਲੂ ਦੀ ਵੱਖਰੀ ਗੱਲਬਾਤ ਆ, ਕਿਹੜੇ ਇਹਨਾਂ ਨੇ ਕੋਹਲੂ ਕਿੱਥੋਂ ਲਿਆਂਦੇ ਆ। ਬਾਈ ਕਹਿੰਦਾ ਕੋਹਲੂ ਆਪਣੇ ਆਮ ਹੀ ਪਿੰਡਾਂ 'ਚ ਤਾਂ ਵੀਰੇ ਆਹ ਤਾਂ ਹਰੇਕ ਭਰਾ ਨੇ ਦੇਖਿਆ ਹੀ ਆ। ਇੱਕ ਬਾਈ ਕਹਿੰਦਾ ਚਾਈਨਾ ਤੋਂ ਸਪੈਸ਼ਲ ਆਪਣੇ ਕੋਲੇ ਕੋਹਲੂ ਆਇਆ, ਕੱਚੀ ਘਾਣੀ ਦਾ ਤੇਲ ਉਹਦੇ ਨਾਲ ਕਿਵੇਂ ਕੱਢਦੇ ਆ ਤੇ ਕੀ ਰੇਟ ਲੈਂਦੇ ਆ। ਹੋਰ ਜਤਿੰਦਰ, ਕੀ ਹਾਲ ਆ ਵੀਰੇ?
ਬਾਈ ਸਭ ਤੋਂ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਤੇ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਕੋਲ ਪਹੁੰਚਿਆ, ਸਾਡੇ ਨਾਲ ਦੇ ਪਿੰਡ ਦਾ ਗੁਆਂਢੀ ਮੁੰਡਾ ਇਹ।
ਹੂੰ
ਤੇ ਇਹ ਬਈ ਇਹ ਫਰਕ ਹੈਗਾ ਵੀ ਪਿੰਡਾਂ 'ਚ ਕੋਹਲੂ ਤਾਂ ਤੁਸੀਂ ਪਹਿਲਾਂ ਆਮ ਹੀ ਆਪਾਂ ਦੇਖਦੇ ਆਏ ਆ। ਤੇ ਇਹ ਜਿਹੜੀ ਆਪਾਂ ਮਸ਼ੀਨ ਲੈ ਕੇ ਆਏ ਆ ਨਾ, ਇਹ ਚਾਈਨਾ ਤੋਂ ਆਈ ਆ, ਚਾਈਨਾ ਤੋਂ ਗੁਜਰਾਤ ਆਉਂਦੀ ਆ ਇਹ।
ਹਾਂ ਬਾਈ। ਅੱਛਾ, ਜਿਹੜਾ ਵੀਰੇ ਆਹ ਕੋਹਲੂ ਇਹ ਤਾਂ ਆਮ ਆ ਗਿਆ ਜਿਹੜਾ ਆਪਣੇ ਪਿੰਡਾਂ 'ਚ।
ਇਹ ਤਾਂ ਜਿਵੇਂ ਆਪਾਂ ਆਮ ਹੁੰਦੀ ਆ ਆਪਣੇ, ਪਹਿਲਾਂ ਵੀ ਆਪਾਂ ਇਹਨਾਂ ਤੋਂ ਕਢਾਉਂਦੇ ਰਹੇ ਆ ਘਾਣੀ।
ਠੀਕ ਆ, ਠੀਕ ਆ।
ਪਰ ਜਿਹੜੀ ਬਈ ਇਹ ਮਸ਼ੀਨ ਆਪਾਂ ਲੈ ਕੇ ਆਏ ਆ, ਇਹ ਸਾਰੀ ਵਿੱਚੋਂ ਸਟੀਲ ਹੀ ਹੁੰਦੀ ਆ।
ਅੱਛਾ, ਤੇਲ ਦਾ ਕੀ ਫਰਕ ਹੈ ਨਾ, ਮੈਨੂੰ ਤੇਲ ਦਾ ਬੱਟਾ ਦੱਸ ਮੇਨ।
ਤੇਲ ਤੇਲ ਦਾ ਫਰਕ ਬਈ ਇਹ ਹੁੰਦਾ ਗਾ, ਮੰਨ ਕੇ ਚੱਲ ਵੀ ਇਹਨੂੰ ਇਸ ਹਿਸਾਬ ਨਾਲ ਡਿਜ਼ਾਈਨ ਤੇ ਸਟੀਲ ਦਾ, ਲੋਹੇ ਲੋਹੇ ਦਾ ਤੇ ਸਟੀਲ ਦਾ ਇਹ ਫਰਕ ਆ ਵੀ ਕਿੱਥੇ ਤਾਂ ਲੋਹੇ ਨੇ ਰਗੜਨਾ, ਕਿੱਥੇ ਸਟੀਲ ਨੇ ਰਗੜਨਾ।
ਹੂੰ
ਇਹਨੂੰ ਡਿਜ਼ਾਈਨ ਇਸ ਹਿਸਾਬ ਨਾਲ ਕੀਤਾ ਗਿਆ ਵੀ ਜਦੋਂ ਇਹਦੇ ਇੱਥੇ ਮੰਨ ਕੇ ਚਲੋ ਤੇਲ ਆ ਜਾਂਦਾ ਗਾ, ਇਹਨੇ ਇੱਥੋਂ ਹੀ ਤੇਲ ਨੂੰ ਕੱਢ ਦੇਣਾ ਵਾ, ਠੀਕ ਹੈ।
ਹਾਂ। ਹੂੰ ਠੀਕ ਆ,
ਦੂਜੀ ਗੱਲ ਬਈ, ਇਹ ਚੋਂ ਤੇਲ ਨਿਕਲਦਾ ਠੰਡਾ, ਲੋ ਟੈਂਪਰੇਚਰ ਤੇ, ਜਿੰਨਾ ਰੂਮ ਦਾ ਟੈਂਪਰੇਚਰ ਹੋਊਗਾ ਉਨਾ ਹੀ ਤੇਲ ਨਿਕਲੂਗਾ।
ਠੀਕ ਆ, ਠੀਕ ਆ,
ਲੋ ਟੈਂਪਰੇਚਰ ਤੇ ਤੇਲ ਨਿਕਲਦਾ, ਜੋ ਲੋ ਟੈਂਪਰੇਚਰ ਤੇ ਤੇਲ ਨਿਕਲਦਾ ਤਾਂ ਤੇਲ ਦੀ ਕੁਆਲਿਟੀ ਦੁੱਗਣੀ ਹੋ ਜਾਂਦੀ ਹੈ। ਤੇਲ ਚੋਂ ਤੱਤ ਨਹੀਂ ਮਰਦੇ, ਭਰਪੂਰ ਤੱਤ ਜਿੰਨੇ ਤੇਲ 'ਚ ਚਾਹੀਦੇ ਆ, ਮਤਲਬ ਵੀ ਜ਼ੀਰੋ ਕੋਲੇਸਟ੍ਰੋਲ ਹੁੰਦਾ ਗਾ।
ਠੀਕ ਆ। ਹੂੰ ਹੂੰ
ਦੇਸੀ ਘਿਓ ਜਿਵੇਂ ਆਪਾਂ ਕਹਿ ਸਕਦੇ ਹਾਂ ਉਹ ਚੀਜ਼ ਹੋ ਜਾਂਦੀ ਹੈ।
ਠੀਕ ਆ, ਠੀਕ ਆ।
ਜਿਵੇਂ ਇਹ 'ਚ ਤੇਲ ਮੰਨ ਕੇ ਚਲੋ ਆਪਾਂ ਕੱਢਦੇ ਹਾਂ, ਜਦੋਂ ਤਿੰਨ ਵਾਰੀ ਨਿਕਲਦਾ, ਉਹ ਤੇਲ ਗਰਮ ਹੋ ਕੇ ਗਰਮ ਹੋਈ ਜਾਂਦਾ, ਕਾਲਾ ਹੋਈ ਜਾਂਦਾ, ਨਾਲੇ ਉਹਦੇ ਤੱਤ ਮਰੀ ਜਾਂਦੇ ਆ।
ਹਾਂ ਹਾਂ, ਠੀਕ ਆ।
ਇਹ 'ਚ ਬਸ ਇੱਕ ਵਾਰੀ 'ਚ ਤੇਲ ਨਿਕਲ ਜਾਂਦਾ, ਇਹਨੂੰ ਸਿੰਗਲ ਪ੍ਰੈਸ ਕਹਿ ਦਿੰਦੇ ਆ।
ਅੱਛਾ, ਇੱਕ ਵਾਰੀ 'ਚ ਹੀ ਤੇਲ ਨਿਕਲਦਾ ਤੇ ਨਿਕਲ ਓਨਾ ਹੀ ਜਾਂਦਾ ਕਿ ਮਾੜਾ ਮੋਟਾ ਫਰਕ ਰਹਿ ਜਾਂਦਾ?
ਇੱਕ ਵਾਰੀ ਉਨਾ ਹੀ ਤੇਲ ਨਿਕਲਦਾ ਬਈ, ਜਿੰਨਾ ਤੇਲ ਹੋਊਗਾ ਸਰੋਂ ਤੋਂ ਉਨਾ ਹੀ ਤੇਲ ਨਿਕਲੂਗਾ, ਬਿਨਾਂ ਪਾਣੀ ਲੱਗੇ ਨਿਕਲਦਾ।
ਓਨਾ ਹੀ ਨਿਕਲਦਾ। ਹਾਂ, ਠੀਕ ਆ,
ਪਾਣੀ ਦਾ ਵੀ ਫਰਕ ਇਹ ਹੁੰਦਾ, ਜਿਹੜਾ ਬਿਨਾਂ ਪਾਣੀ ਤੋਂ ਤੇਲ ਨਿਕਲਦਾ ਉਹ ਮੋਟਾਈ 'ਚ ਨਹੀਂ ਹੁੰਦਾ, ਜਿਹੜਾ ਹਲਕਾ ਤੇਲ ਨਿਕਲੂਗਾ।
ਠੀਕ ਆ ਬਾਈ।
ਜੇ ਆਪਾਂ ਆਪ ਹੀ ਇਹਦੇ ਉਂਗਲ ਲਾ ਲਈਏ ਨਾ, ਜਮਾਂ ਠੰਡਾ ਤੇਲ ਹੈ, ਕੋਈ ਬੰਦਾ ਮਰਜ਼ੀ ਆ ਕੇ ਇਹਦੇ ਚੈੱਕ ਕਰ ਸਕਦਾ ਤੂੰ ਹੱਥ ਲਾ ਕੇ।
ਅੱਛਾ, ਹਾਂ, ਆਹ ਦੇਖੋ ਵੀਰੇ, ਜਮਾ ਯਾਰ।
ਨਹੀਂ ਕੋਹਲੂ ਦੇ ਐਂ ਹੱਥ ਲੱਗਦਾ ਨਹੀਂ ਹੁੰਦਾ, ਇਹ ਫਰਕ ਹੈ ਇਹਦਾ।
ਹਾਂ, ਤੇ ਬਾਕੀ ਬਾਈ ਤੁਸੀਂ ਆਹ ਮਿਰਚ ਮਸਾਲੇ ਸਾਰੇ ਇਹ ਵੀ ਹਨਾ ਨਾਲ?
ਬਾਕੀ ਬਈ ਜਿਹੜਾ ਮਿਰਚ ਮਸਾਲਾ ਹੋ ਗਿਆ, ਆਪਣੇ ਹੋਰ ਤੇਲ ਹੋ ਗਏ, ਸਾਰੇ ਤੇਲ ਹੀ ਆਪਾਂ ਆਪ ਪੈਕਿੰਗ ਕਰਦੇ ਹਾਂ।
ਹੂੰ
ਜਿਵੇਂ ਆਪਣੇ ਮੰਨ ਕੇ ਚਲੋ ਖੋਪਾ, ਬਦਾਮ, ਅਲਸੀ, ਮੂੰਗਫਲੀ, ਤਿਲ, ਜਿੰਨੇ ਵੀ ਤੇਲ ਆ ਗਏ, ਸਾਰੇ ਦੇ ਮਟੀਰੀਅਲ, ਕੱਚਾ ਮਟੀਰੀਅਲ ਲਿਆ ਕੇ ਆਪਾਂ ਆਪ ਇਸ ਮਸ਼ੀਨ 'ਚ ਹੀ ਕੱਢਦੇ ਹਾਂ, ਕੋਲਡ ਪ੍ਰੈਸ 'ਚ।
ਹੂੰ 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 ਆਹ ਦੇਖੋ ਵੀਰੇ, ਜਿਵੇਂ ਆਹ ਇੱਕ ਸਾਈਡ ਤੇ ਤਾਂ ਜਿਵੇਂ ਥੋੜਾ ਥੋੜਾ ਕਾਲਾ ਜਿਹਾ ਦੀਂਦਾ ਤੇਲ ਹਨਾ, ਇਹ ਤਾਂ ਆ ਗਿਆ ਦੂਸਰੇ ਕੋਲੂ ਦਾ।
ਇਹ ਦੂਜੇ ਕੋਲੂ ਦਾ ਆ ਗਿਆ।
ਜਿਹੜਾ ਤੁਸੀਂ ਪ੍ਰੈਸ ਵਾਲਾ ਕਹਿੰਦੇ ਹੋ।
ਤੁਸੀਂ ਇਹ 'ਚ ਦੇਖ ਸਕਦੇ ਹੋ ਦੋ ਲੀਟਰ ਵਾਲੀਆਂ ਬੋਤਲਾਂ 'ਚ ਬਈ, ਜਿਵੇਂ ਮੰਨ ਕੇ ਚਲੋ ਆਹ ਤਾਂ ਆ ਗਿਆ ਆਪਣਾ ਨਾਰਮਲ ਤੇਲ ਜਿਹੜਾ ਚੱਲਦਾ ਬਾਜ਼ਾਰ 'ਚ, ਠੀਕ ਆ।
ਠੀਕ ਆ।
ਜਿਹੜਾ ਇਹ ਕੱਚੀ ਘਾਣੀ ਦਾ ਤੇਲ ਆ ਗਿਆ, ਇਹਦਾ ਇਹ ਫਰਕ ਆ,
ਹਾਂ, ਆਹ ਦੇਖੋ ਦੋਸਤੋ, ਜਮਾ ਚਮਕਦਾਰ ਪਰ ਦਿਸਣ ਵਾਲੀ ਗੱਲ ਜੀ ਦੀਂਦੀ ਹਨਾ।
ਇਹ ਚਮਕਦਾ, ਇਹ ਜਿੰਨਾ ਇਹਨੂੰ ਚਾਨਣ ਚ ਲਈ ਜਾਵਾਂਗੇ ਐਂ ਚਮਕੂਗਾ, ਇਹਦਾ ਇਹ ਫਰਕ ਆ ਬਈ।
ਠੀਕ ਆ।
ਦੂਜੀ ਗੱਲ
ਤੁਸੀਂ ਬਾਈ ਜੇ ਇੱਥੇ ਤੁਹਾਡੇ ਤੋਂ ਕਿਸੇ ਨੇ ਜਿੰਨਾ ਵੀ ਕੁਆਂਟੀਟੀ 'ਚ ਲੈਣਾ ਹਨਾ।
ਬਈ, ਜਿੰਨਾ ਮਰਜ਼ੀ ਕਿਸੇ ਨੇ ਕਿਸੇ ਨੇ ਤੇਲ ਲੈਣਾ ਆਪਣਾ, ਮੰਨ ਕੇ ਚਲੋ ਉਹ ਕੰਮ ਨਹੀਂ ਹੈਗਾ, ਆਪਣਾ ਪਿੰਡਾਂ ਦਾ ਕੰਮ ਹੀ ਆ। ਜਿੰਨੇ ਆਪਣੇ ਜ਼ਿਮੀਂਦਾਰਾਂ ਦੇ ਆਸੇ-ਪਾਸੇ ਪਿੰਡਾਂ ਦੇ ਮੁੰਡੇ ਆਉਂਦੇ ਆਗੇ, ਉਹ ਵੀ ਸਾਰੇ ਕੋਈ ਵੀ ਜਿੰਨਾ ਮਰਜ਼ੀ ਤੇਲ ਜਾ ਸਕਦਾ, ਖਲ ਜਮਾ ਪਿਓਰ ਕੋਹਲੂ ਦੀ ਖਲ ਮਿਲੂਗੀ ਆਪਣੇ ਕੋਲੇ।
ਹਾਂ ਹਾਂ ਹੂੰ ਹਾਂ ਸਰੋਂ ਦੀ। ਆਹ ਦੇਖੋ ਦੋਸਤੋ, ਜੇ ਕਿਸੇ ਨੇ ਜਮਾ ਪਿਓਰ ਜਰ ਨਿਰਾ ਪ੍ਰੋਟੀਨ ਆ, ਜਿਹੜੇ ਕਹਿ ਦਿੰਦੇ ਨੇ ਸਾਡੀਆਂ ਮੱਝਾਂ ਝੋਟੀਆਂ ਹੀਟ 'ਚ ਨਹੀਂ ਆਉਂਦੀਆਂ, ਲਗਾਤਾਰ ਮੇਰੇ ਕਹਿਣ ਤੇ ਵੀਰੇ ਡੇਢ ਕਿਲੋ ਸਵੇਰੇ, ਡੇਢ ਕਿਲੋ ਸ਼ਾਮ ਨੂੰ ਸਰੋਂ ਦੀ ਖਲ ਪਾਓ, ਨਿਰਾ ਪ੍ਰੋਟੀਨ ਆ, ਪਸ਼ੂ ਹੀਟ 'ਚ ਸੌ ਪੈਸੇ ਆਊ।
ਹਾਂ, ਕਿਸੇ ਵੀ
ਇੱਕ ਤਾਂ ਹੁੰਦੀ ਹੈ ਵੀਰੇ ਆਮ ਜਿਹੜੀਆਂ ਆਪਣੇ ਬਾਜ਼ਾਰਾਂ 'ਚ ਮਿਲਦੀਆਂ ਸਰੋਂ ਦੀਆਂ ਖਲਾਂ, ਨਿਰੀ ਲੱਕੜ ਬਣ ਜਾਂਦੀ ਆ ਉਹ, ਆਹ ਚੀਜ਼ ਦੀ ਰੀਸ ਨਹੀਂ ਕਰਦੀ ਕਿੱਥੇ ਤਾਂ ਅੱਖਾਂ ਦੇ ਸਾਹਮਣੇ ਜਮਾ ਪਿਓਰ ਹਨਾ ਬਾਈ। ਤੂੰ ਬਾਈ ਕਹਿੰਦਾ ਸੀ ਮੈਂ ਪੰਜ ਚਾਰ ਸਾਲ ਲਾ ਕੇ ਪਹਿਲਾਂ ਫੀਲਡ 'ਚ ਸਿੱਖ ਕੇ ਆਇਆ ਕੰਮ ਹਨਾ।
ਬਾਈ ਮੈਂ ਤੁਸੀਂ ਐ ਮੰਨ ਕੇ ਚਲੋ ਆਪਾਂ ਪੈ ਜਦੋਂ ਵੀ ਕੰਮ ਕੀਤਾ ਨਾ, ਇਹ ਦੋ ਤਿੰਨ ਸਾਲ ਪਹਿਲਾਂ ਟਰਾਈ ਕੀਤੀ ਪੂਰਾ, ਮੰਨ ਕੇ ਚਲੋ ਵੀ ਆਸੇ-ਪਾਸੇ ਮਾਰਕੀਟ ਦੇਖੀ ਵੀ ਕੀ ਚੱਲੀ ਜਾਂਦਾ ਮਾਰਕੀਟ।
ਹੂੰ ਇੱਥੇ
ਅਸੀਂ ਰਾਜਸਥਾਨ ਲਾ ਕੇ ਆਏ ਬਈ ਬਹੁਤ ਟਾਈਮ, ਮਿੱਲਾਂ 'ਚ ਜਿੱਥੇ ਤੇਲ ਬਣਦਾ, ਖਲ ਬਣਦੀ ਆ, ਸਾਰੇ ਦੇਖ ਲਏ।
ਹਾਂ ਅੱਛਾ।
ਉੱਥੇ ਸਿਸਟਮ ਕੀ ਆ ਬਈ, ਜਿਹਨੇ ਤੇਲ ਕੱਢਣਾ ਮਿੱਲਾਂ ਵਾਲਿਆਂ ਨੇ, ਉਹ ਤੇਲ ਕੱਢ ਲੈਂਦੇ ਆ ਚਾਰ ਵਾਰੀ।
ਹੂੰ
ਤੇਲ ਕੱਢ ਕੇ ਖਲ 'ਚ ਮੰਨ ਕੇ ਚਲੋ ਦੋ ਤਿੰਨ ਪਰਸੈਂਟ ਤੇਲ ਬਚ ਜਾਂਦਾ, ਉਹ ਮੁੜ ਕੇ ਸਪੈਸ਼ਲ ਜਿਹੜੇ ਖਲ ਵਾਲੇ ਪਲਾਂਟ ਹੁੰਦੇ ਆ ਉਹਨਾਂ 'ਚ ਜਾਂਦਾ।
ਹੂੰ ਠੀਕ।
ਉੱਥੇ ਫਿਰ ਬਈ ਕੀ ਗੱਲ ਹੁੰਦੀ ਆ, ਛੇ ਵਾਰੀ ਉਹ ਕੱਢਦੇ ਆ ਉਹਦੇ ਘੱਟੋ ਘੱਟ।
ਹੂੰ
ਮੰਨ ਕੇ ਚਲੋ ਵੀ ਉਹਨੂੰ ਇੰਨਾ ਮਸ਼ੀਨਾਂ ਇਹ ਨਹੀਂ ਹੁੰਦੀਆਂ ਉੱਥੇ ਨਾ, ਪ੍ਰੈਸ ਵਾਲੀਆਂ ਮਸ਼ੀਨਾਂ ਹੁੰਦੀਆਂ, ਉਹ ਇਹਨੂੰ ਇਸ ਹਿਸਾਬ ਨਾਲ ਰਗੜਦੇ ਆ, ਕਸਟਰਡ ਕੈਮੀਕਲ ਛਿੜਕ ਕੇ ਮੰਨ ਕੇ ਚਲੋ ਖਲ 'ਚ ਲੱਕੜੀ ਬਣਾ ਦਿੰਦੇ ਆ ਖਲ ਦੀ।
ਹੂੰ ਹੂੰ ਆਹ ਦੇਖੋ, ਆਹ ਸਰੋਂ ਦੀ ਖਲ ਪਈ। ਸਰੋਂ ਦੀ ਖਲ ਕੀ ਰੇਟ ਦਿੰਦੇ ਹੋ ਜੇ ਕਿਸੇ ਨੇ ਸਿੱਧੀ ਲੈ ਕੇ ਆਣੀ ਤੁਹਾਡੇ ਤੋਂ?
ਸਰੋਂ ਦੀ ਖਲ ਬਈ ਸਿੱਧੀ ਆਪਣੇ ਤੋਂ ਕੋਈ ਵੀ ਬਾਈ ਲਿਜਾ ਸਕਦਾ। ਸਰੋਂ ਦੀ ਖਲ ਆਪਣੀ ਹੈਗੀ ਆ ਤੇਤੀ ਰੁਪਏ ਕਿੱਲੋ।
ਤੇਤੀ ਰੁਪਏ ਕਿਲੋ, ਤੇਤੀ ਸੌ ਨੂੰ ਕੁਆਟਲ।
ਹਾਂ, ਤੇਤੀ ਸੌ ਨੂੰ ਕੁਆਂਟਲ। ਆਪਣਾ ਆਪਦਾ ਮਾਰਕਾ ਬਰਕਤ ਕੋਹਲੂ ਦਾ।
ਹੂੰ
ਆਪਣੀ ਖਲ ਮੰਨ ਕੇ ਚਲੋ ਵੀ ਨੇੜੇ ਤੇੜੇ ਬਹੁਤ ਫਾਰਮਾਂ 'ਚ ਵੀ ਜਾਂਦੀ ਹੈਗੀ, ਆਪਣੀ ਦੁਕਾਨਾਂ 'ਤੇ ਵੀ ਜਾਂਦੀ ਹੈ ਵਿਕਣ ਵਾਸਤੇ।
ਠੀਕ ਆ, ਠੀਕ ਆ।
ਆਪਣਾ ਰੇਟ ਜਮ੍ਹਾਂ ਪੱਕੇ ਮੰਨ ਕੇ ਚਲੋ ਤੇਤੀ ਰੁਪਏ ਕਿੱਲੋ ਆ, ਤੇ ਖਲ ਦੀ ਗਾਰੰਟੀ ਜ਼ਿੰਮੇਵਾਰੀ ਹੋਊਗੀ ਆਪਣੀ।
ਹੂੰ ਹੂੰ ਹਾਂ ਸਹੀ ਆ ਬਈ, ਸਹੀ ਆ।
ਮੰਨ ਕੇ ਚਲੋ ਯਾਰ
ਦੋਸਤੋ, ਗੰਦ ਪਾਉਣ ਨਾਲੋਂ ਨਾ ਦੋ ਰੁਪਈਏ ਵੱਧ ਲੱਗ ਜਾਣ, ਪਸ਼ੂ ਨੂੰ ਚੰਗਾ ਖਵਾ ਲਓਗੇ ਤੇ ਆਪ ਵਧੀਆ ਚੰਗਾ ਦੇਸੀ ਘਿਓ ਵਰਗਾ ਤੇਲ ਵਰਤ ਲਓਗੇ। ਆਪ ਦੀ ਸਰੋਂ ਲਿਆਵੇ ਬਈ, ਉਹਦਾ ਕੀ ਰੇਟ ਲੈਂਦੇ ਹੋ ਕੋਲੂ ਚ ਮੰਨ ਕੇ ਇੱਥੇ ਤੁਸੀਂ?
ਬਈ ਮੰਨ ਕੇ ਚਲੋ ਆਪਣਾ ਕੋਈ ਵੀ ਬੰਦਾ ਆਪਦੀ ਸਰੋਂ ਲੈ ਕੇ ਆਉਂਦਾ, ਉਹਦੇ ਤਾਂ ਹੈਗੇ ਸਾਢੇ ਤਿੰਨ ਰੁਪਏ ਕਿਲੋ।
ਪਰਲੇ ਆਹ ਕੋਲੂ ਦੇ?
ਪਰਲੇ ਕੋਲੂ ਦੇ, ਇਹਦੇ ਹੈਗੇ ਆ ਬਈ ਪੰਜ ਰੁਪਏ ਕਿਲੋ।
ਹਾਂ, ਇਹਦੇ ਪੰਜ ਰੁਪਏ ਕਿਲੋ।
ਹਾਂ, ਇਹਦਾ ਤੇਲ ਵੀ ਆਪਾਂ ਇੱਕ ਸੌ ਨੱਬੇ ਰੁਪਏ ਲੀਟਰ ਵੇਚਦੇ ਹਾਂ ਅੱਜ ਦਾ ਰੇਟ, ਤੇ ਉਹਦਾ ਇੱਕ ਸੌ ਸੱਤਰ ਰੁਪਏ ਲੀਟਰ।
ਠੀਕ ਆ। ਉਹਦਾ ਇੱਕ ਸੌ ਸੱਤਰ। ਇਹ ਦੇਖੋ ਵੀਰੇ, ਜੇ ਤਾਂ ਤੁਸੀਂ ਆਪਦੀ ਸਰੋਂ ਲਿਆਉਂਗੇ ਵੀਰੇ, ਇਹਦਾ ਹੈਗਾ ਤਿੰਨ ਰੁਪਏ ਕਿਹਾ ਸੀ, ਸਾਢੇ ਤਿੰਨ ਰੁਪਏ ਤਾਂ ਵੀਰੇ ਜਿਹੜਾ ਆਮ ਆਪਣੇ ਪਿੰਡਾਂ 'ਚ ਸ਼ਹਿਰਾਂ 'ਚ ਹੁਣ ਤੱਕ ਲੱਗਿਆ, ਮੈਨੂੰ ਲੱਗਦਾ ਆਹ ਤਾਂ ਆਪਣੇ ਨੇੜੇ ਤੇੜੇ ਹੈ ਨਹੀਂ ਹਨਾ।
ਸਾਢੇ ਤਿੰਨ ਬਈ। ਹਾਂ, ਇਹਦਾ ਹੈ ਨਹੀਂ ਬਈ ਆਪਣੇ ਏਰੀਏ।
ਆਹ ਮੁੰਡਿਆਂ ਨੇ ਵੀਰੇ ਨਵਾਂ ਕੋਲੂ ਲਿਆਂਦਾ, ਉਹਦੇ ਲੈਣਗੇ ਬਾਈ ਹੋਰੇ ਪੰਜ ਰੁਪਏ ਤੇ ਤੇਲ ਵੀ ਜਮਾ ਦੇਸੀ ਘਿਓ ਵਰਗਾ, ਕੱਚੀ ਘਾਣੀ ਦਾ ਜਿਹਨੂੰ ਵਧੀਆ ਤੇਲ ਕਹਿ ਦਈਏ।
ਠੀਕ ਹੈ। ਤੇਲ ਬਈ ਵਰਤਨ ਕੀ ਪਤਾ ਲੱਗ ਜੂ ਬੁੜੀਆਂ ਨੂੰ ਜਦੋਂ ਇਹ ਤੇਲ ਨਾ ਤਾਂ ਚੜੇ, ਹਲਕਾ ਤੇਲ ਹੁੰਦਾ ਇਹ, ਨਾ ਇਹ ਤੋਂ ਕੋਈ ਯਾਰ ਦਿੱਕਤ ਹੀ ਕੋਈ ਨਹੀਂ।
ਹਾਂ, ਤੜਕਾ ਲਾਉਣ ਵੇਲੇ। ਹੂੰ
ਤੜਕਾ ਲਾਉਣ ਵੇਲੇ ਬੰਦੇ ਨੂੰ ਐ ਨਹੀਂ ਪਤਾ ਲੱਗਦਾ।
ਹੂੰ
ਪੂਰੀ ਘੈਂਟ ਕੁਆਲਿਟੀ ਤੇ ਟੇਸਟੀ, ਟੇਸਟ ਦਾ ਹੀ ਫਰਕ ਪੈ ਜਾਂਦਾ ਸਬਜ਼ੀ ਦਾ।
ਅੱਛਾ, ਹਾਂ
ਮੰਨ ਕੇ ਚਲੋ ਯਾਰ ਆਪਣੇ ਥੋੜਾ ਜਿਹਾ ਘੱਟ ਹੋਊਗਾ ਨਾ, ਜਿਵੇਂ ਗੁੜਗਾਉਂ ਦਿੱਲੀ ਵਿੱਚ ਤਾਂ ਇਸੇ ਦਾ ਹੀ ਤੇਲ ਘੱਟੋ ਘੱਟ ਦੋ ਸੌ ਤੀਹ ਰੁਪਏ ਲੀਟਰ ਚੱਲੀ ਜਾਂਦਾ।
ਹਾਂ। ਹੁਣ ਬਾਈ ਯਾਰ ਰਿਫਾਈਂਡ ਡਾਲਡੇ ਘਿਓ ਨਾਲੋਂ ਵੀਰੇ ਤੁਸੀਂ ਆਹ ਚੀਜ਼ ਆਪਦੀ ਸਰੋਂ ਲਿਆਓ ਜਾਂ ਬਾਈਆਂ ਤੋਂ ਲੈ ਜਾਓ। ਜੇ ਇੱਕ ਪੈਸੇ ਦੀ ਬਾਈ ਕਹਿੰਦਾ ਕੋਈ ਮਿਲਾਵਟ ਕੱਢ ਦੇ ਤਾਂ ਆਪਾਂ ਉਹਨੂੰ ਯਾਰ ਹਰਜਾਨਾ ਦੁੱਗਣਾ ਦੇਵਾਂਗੇ। ਤੇ ਇੱਕ ਬਾਈ ਤੂੰ ਆਹ ਫੀਡ ਕਿਹੜੀ ਕਹਿੰਦਾ ਸੀ?
ਇਹ ਫੀਡ ਬਈ ਸਿਰਾ ਫੂਲ ਹੈਗੀ, ਆਪਣੇ ਏਰੀਏ 'ਚ ਇਹ ਨਵੀਂ ਹੈਗੀ। ਇਹ ਉੱਧਰ ਅੰਮ੍ਰਿਤਸਰ, ਪਠਾਨਕੋਟ ਉੱਧਰ ਚੱਲਦੀ ਆ।
ਹਾਂ,
ਇਹ ਆਪਣੇ ਕੋਲ ਬਈ ਆਪਦਾ ਵੀ ਆਪਾਂ ਦੁੱਧ ਦਾ ਕੰਮ ਕਰਦੇ ਆ, ਆਪਣੇ ਕੋਲ ਪੰਦਰਾਂ ਵੀਹ ਪਸ਼ੂ ਆ।
ਠੀਕ ਆ ਠੀਕ ਆ ਠੀਕ
ਅਸੀਂ ਪਹਿਲਾਂ ਆਪ ਪਸ਼ੂਆਂ ਨੂੰ ਪਾਉਂਦੇ ਹੁੰਦੇ ਸੀਗੇ ਦੁੱਧ।
ਠੀਕ ਆ ਠੀਕ ਆ। ਇਹ ਚ ਸਾਰੀ ਆ ਗਈ ਕਾਫ ਸਟਾਰਟਰ, ਕਾਫ ਗਰੋਵਰ, ਟ੍ਰਾਂਜੈਕਸ਼ਨ ਜਾਂ ਦੁੱਧ ਵਾਲੀ।
ਕਾਫ ਸਟਾਰਟਰ, ਕਾਫ ਗਰੋਬਰ, ਜਿਹਦੀ ਮਰਜ਼ੀ ਹੋਵੇ ਬਈ। ਹਾਂ, ਇਹਦਾ ਰਿਜ਼ਲਟ ਦੀ ਆਪਣੀ ਜ਼ਿੰਮੇਵਾਰੀ ਹੈ। ਇਹਦੀ ਆਪਾਂ ਡਿਸਟ੍ਰੀਬਿਊਟਰ ਇੱਥੇ ਨੇੜੇ ਤੇੜੇ ਮੌੜ ਏਰੀਏ 'ਚ ਆਪਣੇ ਕੋਲ ਹੀ ਆਉਂਦੇ।
ਹਾਂ, ਹੋਰ ਕਿਸੇ ਕੋਲ ਹੈ ਨਹੀਂ।
ਆਪਾਂ ਗਾਂ ਫਾਰਮਾਂ 'ਚ ਇਹ ਭੇਜਦੇ ਆ ਸਿਰਾ ਬਫੂਲ।
ਠੀਕ ਆ ਠੀਕ ਆ। ਮੇਨ ਦੋਸਤੋ ਬਾਈ ਦਾ ਆਹ ਕੋਲੂ ਵਾਲਾ ਕੰਮ ਆ, ਇਹ ਜ਼ਰੂਰ ਭਰਾ ਨਾਲ ਸੰਪਰਕ ਕਰਿਓ। ਨਾ ਤੁਹਾਨੂੰ ਸ਼ਹਿਰ ਦੇ ਵਿੱਚ ਵੜਨ ਦੀ ਲੋੜ ਆ, ਬਾਹਰ ਕਿਵੇਂ ਮਰਜ਼ੀ ਆ ਕੇ ਖੁੱਲੇ ਡੁੱਲੇ ਚ ਆਪਦਾ ਸਾਧਨ ਖਲਿਆਰੋ।
ਇੱਕ ਬਾਈ ਆਪਣੇ ਮਸਾਲਿਆਂ ਦੀ ਵੀ ਸਪੈਸ਼ਲ ਹੋਆ, ਇਹ ਵੀ ਆਪਾਂ ਨਾ ਸਾਬਤ ਜੈਪੁਰੋਂ ਮਸਾਲਾ ਸਾਰਾ ਮੰਗਾਉਂਦੇ ਆ।
ਹੂੰ
ਆਪਣੇ ਮਸਾਲੇ ਦੀ ਜ਼ਿੰਮੇਵਾਰੀ ਹੋਊ, ਜਿਹੜੇ ਬੰਦੇ ਨੇ ਆਪਣਾ ਮਸਾਲਾ ਵਰਤ ਲਿਆ ਆਸੇ ਪਾਸੇ ਉਹਨੂੰ ਮਸਾਲਾ ਨਹੀਂ ਚੰਗਾ ਲੱਗਣਾ। ਇਹ 'ਚ ਤੇਰਾਂ ਚੀਜ਼ਾਂ ਪਾਈਆਂ ਗਈਆਂ। ਇਹ 'ਚ ਬਈ ਲੌਂਗ, ਵੱਡੀ ਇਲਾਇਚੀ, ਜਾਇਫਲ, ਜਵਿੱਤਰੀ, ਸਟਾਰ, ਬਾਹਲਾ ਕੁਛ ਪਾਇਆ ਹੋਇਆ ਯਾਰ।
ਅੱਛਾ ਬਾਈ। ਹੂੰ ਹੂੰ
ਮੰਨ ਕੇ ਚਲੋ ਬੰਦਾ ਵਰਤ ਕੇ ਥੋੜ੍ਹੀ ਜਿਹੀ ਮਾਤਰਾ 'ਚ ਪੈਂਦਾ। ਹਲਦੀ ਮਿਰਚ ਦੀ ਵੀ ਜ਼ਿੰਮੇਵਾਰੀ ਆ ਆਪਣੀ, ਇਹ ਵੀ ਆਪਾਂ ਸਾਬਤ ਲੈ ਕੇ ਆਪ ਪਿਹਾਉਂਦੇ।
ਠੀਕ ਆ ਵੀਰੇ, ਠੀਕ ਆ। ਹੂੰ
ਮੰਨ ਕੇ ਚਲੋ ਯਾਰ ਜਿੱਥੇ ਬੰਦੇ ਦਾ ਚਮਚਾ ਲੱਗਦਾ ਉੱਥੇ ਅੱਧਾ ਚਮਚਾ ਹੁੰਦਾ।
ਠੀਕ ਹੈ। ਬਾਕੀ ਦੋਸਤੋ ਵੀਡੀਓ ਤੁਹਾਨੂੰ ਆਪਾਂ ਕੋਲੂਆਂ ਬਾਰੇ ਦੱਸਤਾ, ਕਿਸੇ ਨੂੰ ਤੇਲ ਚਾਹੀਦਾ, ਪਿਓਰ ਸਰੋਂ ਦੀ ਖਲ ਚਾਹੀਦੀ ਆ, ਮਸਾਲੇ ਚਾਹੀਦੇ ਆ।
ਤੇ ਬਈ ਆਪਣੇ ਕੋਲੇ ਅਲਰਜੀ ਆਟਾ ਤੇ ਮਲਟੀਗ੍ਰੇਨ ਆਟਾ, ਇਹ ਵੀ ਆਪਾਂ ਆਪ ਤੇ ਆਪਦਾ ਤਿਆਰ ਕਰਾਉਂਦੇ ਆ।
ਹੂੰ ਠੀਕ ਆ।
ਸ਼ੱਕਰ ਆਪਣੇ ਕੋਲ ਬਈ ਜਮਨਾ ਨਗਰ ਤੋਂ ਆਉਂਦੀ ਆ, ਇਹ ਵੀ ਇੱਥੇ ਮਿਲਣੀ ਨਹੀਂ ਤੈਨੂੰ, ਇਹਦੀ ਵੀ ਜ਼ਿੰਮੇਵਾਰੀ ਹੋਊ।
ਹੂੰ ਠੀਕ ਆ ਬਾਈ, ਠੀਕ ਆ ਠੀਕ ਆ। ਬਾਕੀ ਦੋਸਤੋ ਘਰ 'ਚ ਲੋੜੀਂਦਾ ਇੱਕ ਸਮਾਨ ਕਿਸੇ ਵੀ ਭਰਾ ਨੂੰ ਜਿਹੜਾ ਚਾਹੀਦਾ, ਨੰਬਰ ਮਾਲਕਾਂ ਦਾ ਸਕਰੀਨ ਦੇ ਉੱਪਰ ਚੱਲੀ ਜਾਂਦਾ, ਕੋਲੇ ਆ ਜਾਓ, ਖਲ ਚਾਹੀਦੀ ਆ, ਤੇਲ ਚਾਹੀਦਾ ਤਾਂ ਵੀਡੀਓ ਬਾਈ ਬਣੇ ਅੱਗੇ ਸ਼ੇਅਰ ਕਰਦੇ। ਜਦੋਂ ਆਮ ਆਪਣੇ ਬੰਦੇ ਕੰਮ ਚਲਾਉਂਦੇ ਆ ਨਾ, ਇਹੋ ਜਿਹੇ ਭਰਾਵਾਂ ਦੀ ਸਪੋਰਟ ਕਰਿਆ ਕਰੋ, ਫਿਰ ਹੌਸਲਾ ਮਿਲਦਾ ਤੇ ਫਿਰ ਵਧੀਆ ਵਧੀਆ ਤੁਹਾਡੇ ਵਾਸਤੇ ਚੀਜ਼ਾਂ ਵੀ ਬਾਈ ਫੀਲਡ 'ਚ ਲੈ ਕੇ ਆਉਂਦੇ ਆ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਵੀਡੀਓ ਦੇਖਣ ਲਈ।